ਕਿ ਹੇ ਭਿਰਗੂ ਜੀ, ਮੇਰੇ ਨਾਮ ਅਨੇਕ ਹਨ, ਅਨੇਕ ਰੂਪ ਹਨ। ਲੋਕਾਂ ਦੀ ਭਾਖਾਂ ਅਨੁਸਾਰ ਮੇਰੇ ਨਾਮ ਹਨ। ਜੀਵ ਕੋਈ ਵੀ ਨਾਮ ਮੇਰਾ ਰੱਖ ਲੈਣ, ਸਭਨਾ ਨਾਮਾਂ ਵਿੱਚ ਮੇਰਾ ਸਤਿਕਾਰ ਹੋ ਜਾਂਦਾ ਹੈ। ਹੇ ਭਿਰਗੂ ਜੀ, ਮੈਂ ਇੱਕ ਹਾਂ, ਪਰ ਲੋਕ ਮੈਨੂੰ ਸਿਮਰਦੇ ਅਨੇਕਾਂ ਨਾਮਾਂ ਵਿੱਚ ਹਨ। ਮੈਨੂੰ ਹਰੇਕ ਨਾਮ ਨਾਲ ਇੱਕੋ ਜਿਹਾ ਪਿਆਰ ਹੈ। ਸਭ ਜੀਵ ਮੇਰਾ ਇੱਕ ਪਰਿਵਾਰ ਹੈ। ਹੇ ਭਿਰਗੂ ਜੀ, ਜੀਵ ਨੂੰ ਫਲ ਉਸਦੇ ਕਰਮਾਂ ਦਾ ਮਿਲਦਾ ਹੈ। ਸਾਹਿਬ ਕਹਿੰਦੇ ਹਨ, ਕਰਮ ਜਿਸ ਤਰ੍ਹਾਂ ਦਾ ਇੱਥੇ ਕਰੀਦਾ ਹੈ, ਫਲ ਉਸ ਤਰ੍ਹਾਂ ਦਾ ਜਾ ਭਰੀਦਾ ਹੈ। ਜਿਸ ਤਰ੍ਹਾਂ ਦਾ ਕੋਈ ਬੀਜ ਬੀਜਦਾ ਹੈ, ਉਸ ਨੂੰ ਉਸ ਤਰ੍ਹਾਂ ਦਾ ਹੀ ਫਲ ਵੱਢਣਾ ਪੈਂਦਾ ਹੈ। ਹੇ ਭਿਰਗੂ ਜੀ, ਜੰਗਲ ਵਿੱਚ ਪੰਛੀ ਲੋਕ ਵੀ ਮੇਰਾ ਵਿਰਦ ਕਮਾਉਂਦੇ ਹਨ। ਜਿਸ ਵਕਤ ਪੰਛੀ ਇੱਕ ਮਨ ਹੋ ਕੇ ਆਪਣੇ ਕੱਖਾਂ ਫੂਸਾਂ ਦੇ ਆਲ੍ਹਣੇ ਵਿੱਚ ਮੈਨੂੰ ਯਾਦ ਕਰਦਾ ਹੈ, ਉਸ ਪੰਛੀ ਨੂੰ ਮੇਰਾ ਦਰਸ਼ਨ ਹੁੰਦਾ ਹੈ। ਹੇ ਭਿਰਗੂ ਜੀ, ਪੰਛੀਆਂ ਵਿੱਚ ਬੜਾ ਸਬਰ ਸੰਤੋਖ ਹੁੰਦਾ ਹੈ। ਮੇਰੇ ਦਿੱਤੇ ਹੋਏ ਭੋਜਨ ਨੂੰ ਮੇਰਾ ਨਾਮ ਲੈ ਕੇ ਚੁੰਝ ਲਾਉਂਦੇ ਹਨ। ਮੈਂ ਪਲ ਪਲ ਉਹਨਾਂ ਜਾਨਵਰਾਂ ਦੇ ਅੰਗ ਸੰਗ ਰਹਿੰਦਾ ਹਾਂ। ਹੇ ਭਿਰਗੂ ਜੀ, ਤੁਸੀਂ ਕੋਈ ਸੋਚ ਨਾ ਕਰੋ। ਤੂੰ ਮੈਨੂੰ ਜਿੱਥੇ ਯਾਦ ਕਰੇ, ਮੈਂ ਉੱਥੇ ਹਾਜ਼ਰ ਹੋਵਾਂਗਾ। ਤੇਰੀ ਯਾਦ ਵਿੱਚ ਮੇਰੀ ਯਾਦ ਹੋਵੇਗੀ, ਤੇਰੇ ਪਿਆਰ ਵਿੱਚ ਮੇਰਾ ਪਿਆਰ ਹੋਵੇਗਾ, ਤਾਰ ਵਿੱਚ ਤਾਰ ਹੋਵੇਗੀ, ਗੀਤ ਵਿੱਚ ਗੀਤ ਹੋਵੇਗਾ, ਸਾਂਸਾਂ ਵਿੱਚ ਸਾਂਸ ਹੋਣਗੇ, ਪਰ ਤੂੰ ਰਾਜੇ ਦੇ ਨਾਲ ਚਲਾ ਜਾ। ਹੇ ਭਿਰਗੂ ਜੀ, ਮੇਰੇ ਵਾਸਤੇ ਸਭ ਥਾਵਾਂ ਇੱਕੋ ਜਿਹੀਆਂ ਹਨ। ਭਾਵੇਂ ਕੋਈ ਰੰਗ ਮਹਿਲਾਂ ਵਿੱਚ ਹੋਵੇ, ਚਾਹੇ ਕੱਖਾਂ ਫੂਸਾਂ ਦੀ ਝੁੱਗੀ ਵਿੱਚ ਹੋਵੇ, ਜਿੱਥੇ ਜਿੱਥੇ ਜੀਵ ਮੇਰਾ ਸਿਮਰਨ ਕਰਦੇ ਹਨ, ਮੈਂ ਉੱਥੇ ਉੱਥੇ ਹਾਜ਼ਰ ਹੁੰਦਾ ਹਾਂ। ਹੇ ਭਿਰਗੂ ਤਪੀ, ਮੈਂ ਕਿਸੇ ਜੀਵ ਤੋਂ ਦੂਰ ਨਹੀਂ ਹੁੰਦਾ। ਜੀਵ ਬਪੁੜਾ ਮੇਰੀ ਯਾਦ ਭੁਲਾ ਕੇ ਮੇਰੇ ਕੋਲੋਂ ਦੂਰ ਚਲਾ ਜਾਂਦਾ ਹੈ। ਜੇਕਰ ਜੀਵ ਮੈਨੂੰ ਵਿਸਰੇ ਨਾ, ਤਾਂ ਮੈਂ ਪਲ ਪਲ ਜੀਵ ਦੇ ਨਾਲ ਹੁੰਦਾ ਹਾਂ। ਜਦੋਂ ਜੀਵ ਮੈਨੂੰ ਭੁੱਲ ਜਾਂਦੇ ਹਨ, ਉਹ ਸ਼ੈਤਾਨ ਦੇ ਜਾਲ ਵਿੱਚ ਫਸ ਕੇ ਆਪਣਾ ਜਨਮ ਖਰਾਬ ਕਰ ਜਾਂਦੇ ਹਨ। ਹੇ ਭ੍ਰਿਗੂ ਤਪਸੀ, ਯਾਦ ਨੂੰ ਯਾਦ ਹੁੰਦੀ ਹੈ। ਹੇ ਤਪਸੀ, ਤੇਰੀ ਭਗਤੀ ਮੇਰੇ ਘਰ ਵਿੱਚ ਪ੍ਰਵਾਨ ਹੋ ਚੁੱਕੀ ਹੈ। ਮੇਰੇ ਹਿਰਦੇ ਉੱਪਰ ਤੇਰਾ ਘਰ ਬਣ ਚੁੱਕਾ ਹੈ। ਤੂੰ ਮੈਨੂੰ ਆਪਣੇ ਕੋਲੋਂ ਦੂਰ ਨਾ ਜਾਣੇ। ਤੂੰ ਆਪਣੇ ਪਿਤਾ ਨਾਲ ਰਤਨਾਪੁਰੀ ਵੱਲ ਚਲਾ ਜਾ। ਆਪਣੇ ਰੰਗ ਮਹਿਲਾਂ ਵਿੱਚ ਬੈਠ ਕੇ ਮੇਰਾ ਸਿਮਰਨ ਕਰੇ। ਮੈਨੂੰ ਸਭ ਸਥਾਨ ਇੱਕੋ ਜਿਹੇ ਹਨ। ਹੇ ਭ੍ਰਿਗੂ ਜੀ, ਮੈਨੂੰ ਜੀਵ ਨਾਲ ਪਿਆਰ ਨਹੀਂ, ਮੈਨੂੰ ਆਪਣੇ ਸਿਮਰਨ ਨਾਲ ਪਿਆਰ ਹੈ। ਜਿਹੜੇ ਜੀਵ ਮੇਰਾ ਨਾ ਨਾਮ ਸਿਮਰਦੇ ਹਨ, ਮੇਰੇ ਨਾਲ ਪਿਆਰ ਕਰਦੇ ਹਨ, ਮੈਂ ਉਹਨਾਂ ਜੀਵਾਂ ਦੇ ਨਾਲ ਪਿਆਰ ਕਰਦਾ ਹਾਂ। ਭਾਵੇਂ ਕੋਈ ਕੀਰ ਫਕੀਰ ਕੰਗਲਾ ਪੁਰਸ਼ ਹੋਵੇ, ਪਰ ਮੇਰਾ ਨਾਮ ਜਪਦਾ ਹੋਵੇ, ਉਹ ਕੰਗਲਾ ਪੁਰਸ਼ ਵੀ ਮੈਨੂੰ ਅਰਬਾਂ ਖਰਬਾਂ ਦੇ ਬਾਦਸ਼ਾਹ ਨਾਲੋਂ ਕਰੋੜਾਂ ਵਾਰ ਚੰਗਾ ਹੈ। ਜਿਹੜਾ ਰਾਜਾ ਹੋ ਕੇ ਰਾਜ ਭਾਗ ਦੇ ਅਭਿਮਾਨ ਵਿੱਚ ਡੁੱਬ ਕੇ ਮੇਰਾ ਨਾਮ ਨਹੀਂ ਜਪਦਾ, ਪੂਰਾ ਇਨਸਾਫ ਨਹੀਂ ਕਰਦਾ, ਸਾਰੀ ਪਰਜਾ ਨੂੰ ਇੱਕ ਬਰਾਬਰ ਨਹੀਂ ਸਮਝਦਾ, ਉਸ ਰਾਜੇ ਨੂੰ ਦੂਸਰਾ ਜਾਮਾ ਇੱਕ ਕੁੱਤੇ ਦਾ ਮਿਲਦਾ ਹੈ, ਜੋ ਸਾਰੀ ਉਮਰ ਦਰ ਦਰ ਤੋਂ ਬੁਰਕੀ ਬੁਰਕੀ ਮੰਗਦਾ ਫਿਰਦਾ ਆਪਣਾ ਜੀਵਨ ਖਰਾਬ ਕਰਕੇ ਚਲਾ ਜਾਂਦਾ ਹੈ। ਜਿੱਥੇ ਫਿਰ ਵੀ ਉਸ ਵਾਸਤੇ ਅੱਗੇ ਦੋਜ਼ਖ ਦੀ ਅੱਗ ਤਿਆਰ ਹੁੰਦੀ ਹੈ। ਉਸਦਾ ਰਾਜ ਭਾਗ ਕਿਸੇ ਨਾਮ ਜਪਣ ਵਾਲੇ ਗੁਰਮੁਖ ਨੂੰ ਦਿੱਤਾ ਜਾਂਦਾ ਹੈ। ਰਾਜੇ ਨੂੰ ਇੱਕ ਭਿਖਾਰੀ ਦਾ ਜਾਮਾ ਮਿਲਦਾ ਹੈ। ਹੇ ਭ੍ਰਿਗੂ ਜੀ, ਜੀਵਾਂ ਦੇ ਭਾਗ ਜਿਹੜੇ ਹਨ, ਜੀਵਾਂ ਦੇ ਜਨਮ ਜੀਵਾਂ ਦੇ ਕਰਮਾਂ ਅਨੁਸਾਰ ਬਦਲ ਜਾਂਦੇ ਹਨ। ਇਸ ਵਿੱਚ ਮੇਰਾ ਕੋਈ ਦੋਸ਼ ਨਹੀਂ ਹੁੰਦਾ। ਜੀਵ ਨੂੰ ਫਲ ਉਸ ਦੇ ਕਰਮਾਂ ਅਨੁਸਾਰ ਮਿਲਦਾ ਹੈ। ਅੱਕ ਬੀਜ ਕੇ ਅੰਬ ਨਹੀਂ ਮਿਲਦੇ, ਅੰਬ ਬੀਜਣ ਵਾਲੇ ਜੀਵ ਨੂੰ ਅੰਬ ਹੀ ਮਿਲਦੇ ਹਨ। ਬਿਖ ਦੀ ਜਗ੍ਹਾ ਪਰ ਅੰਮ੍ਰਿਤ ਦੀ ਪ੍ਰਾਪਤੀ ਨਹੀਂ ਹੋਵੇਗੀ, ਬਿਖ ਹੀ ਮਿਲੇਗੀ। ਅੰਮ੍ਰਿਤ ਦੀ ਜਗ੍ਹਾ ਅੰਮ੍ਰਿਤ ਹੀ ਮਿਲੇਗਾ। ਬਿਰਛਾਂ ਉੱਪਰ ਲੱਗਣ ਵਾਲੇ ਸਭ ਪੱਤਰ ਹੀ ਹੁੰਦੇ ਹਨ, ਭਾਵੇਂ ਕਿਸੇ ਤਰ੍ਹਾਂ ਦੇ ਹੋਣ। ਹੇ ਪ੍ਰਭੂ, ਮਾਨਸ ਜੀਵ ਮੇਰਾ ਰੂਪ ਹੈ, ਭਾਵੇਂ ਕਿਸ ਤਰ੍ਹਾਂ ਦਾ ਹੋਵੇ ਸੋ ਵੀ ਮਾਨਸ ਜੀਵ ਹੈ। ਮਾਨਸ ਤੋਂ ਕੋਈ ਕੁਮਾਨਸ ਨਹੀਂ ਬਣ ਸਕਦਾ। ਤੇ ਸਾਹਿਬ ਕਹਿੰਦੇ, ਪਸ਼ੂ ਦਾ ਬੱਚਾ ਪਸ਼ੂ ਹੀ ਹੁੰਦਾ ਹੈ, ਪੰਛੀ ਤੋਂ ਕੋਈ ਪੰਛੀ ਨਹੀਂ ਬਣ ਸਕਦਾ, ਪੰਛੀ ਹੀ ਰਹੇਗਾ। ਨਾਰੀ ਤੋਂ ਮਾਨਸ ਨਹੀਂ ਬਣਦਾ, ਮਾਨਸ ਤੋਂ ਨਾਰੀ ਨਹੀਂ ਬਣ ਸਕਦੀ। ਹੇ ਪ੍ਰਭੂ ਜੀ, ਜਿਸ ਤਰ੍ਹਾਂ ਜਿਸ ਤਰ੍ਹਾਂ ਦੇ ਜੀਵ ਬਣ ਜਾਂਦੇ ਹਨ, ਉਹ ਉਸ ਜੀਵ ਉਸ ਤਰ੍ਹਾਂ ਉਸ ਤਰ੍ਹਾਂ ਹੀ ਰਹਿੰਦੇ ਹਨ। ਮੇਰੀ ਰਚਨਾ ਮੇਰੀ ਰਚਨਾ ਨੂੰ ਕੋਈ ਬਦਲ ਨਹੀਂ ਸਕਦਾ। ਕਿਸੇ ਜੀਵ ਵਿੱਚ ਰਾਈ ਭਰ ਜਿੰਨਾ ਵੀ ਫਰਕ ਨਹੀਂ। ਪੈਦਾ ਕਰਨ ਵਾਲਾ ਸਭ ਜੀਵਾਂ ਨੂੰ ਇੱਕੋ ਜਿਹਾ ਜਾਣਦਾ ਹੈ, ਕੋਈ ਉਸ ਦੀ ਰਚਨਾ ਨੂੰ ਬਦਲ ਨਹੀਂ ਸਕਦਾ। ਫਲ ਜੀਵਾਂ ਦੇ ਆਪਣੇ ਕਰਮਾਂ ਦੇ ਹੁੰਦੇ ਹਨ। ਕੁਦਰਤ ਇਤਨਾ ਬ੍ਰਹਮ ਗਿਆਨ ਦੇ ਕੇ ਭਿਰਗੂ ਤਪਸੀ ਤੋਂ ਚੁੱਪ ਹੋ ਗਏ। ਆਕਾਸ਼ ਬਾਣੀ ਸੁਣ ਕੇ ਭਿਰਗੂ ਜੀ ਬੜੇ ਆਨੰਦ ਹੋ ਗਏ। ਦਿਲ ਵਿੱਚ ਖੁਸ਼ੀਆਂ ਦੇ ਵਾਜੇ ਵੱਜਣ ਲੱਗ ਗਏ। ਲੱਖ ਲੱਖ ਚਾਅ ਭਰ ਗਏ ਕਿ ਮੇਰਾ ਰਤਨਾਪੁਰੀ ਨੂੰ ਜਾਣਾ ਪਰਮਾਤਮਾ ਵਾਲਮੀਕ ਦਇਆਵਾਨ ਦੇ ਘਰ ਵਿੱਚ ਮਨਜ਼ੂਰ ਹੋ ਗਿਆ ਹੈ। ਹੇ ਭਿਰਗੂ ਜੀ, ਤੇ ਸਾਹਿਬ ਕਹਿੰਦੇ, ਭਿਰਗੂ ਜੀ ਨੇ ਆਕਾਸ਼ ਬਾਣੀ ਸੁਣੀ ਹੀ ਸੀ, ਪਰ ਬਿਰਛਾਂ ਉੱਪਰ ਬੈਠੇ ਜਾਨਵਰਾਂ ਨੇ ਉਸ ਅਕਾਲ ਮੂਰਤ ਦੇ ਦਰਸ਼ਨ ਵੀ ਕੀਤੇ ਸਨ। ਜੋ ਭਿਰਗੂ ਜੀ ਦੇ ਨਾਲ ਗੱਲਾਂ ਕਰ ਰਿਹਾ ਸੀ, ਉਹ ਖੜਾ ਤਾਂ ਭਿਰਗੂ ਜੀ ਦੇ ਕੋਲ ਹੀ ਸੀ, ਪਰ ਆਵਾਜ਼ ਸੁਣਨ ਦੇ ਵਿੱਚ ਇਸ ਤਰ੍ਹਾਂ ਮਾਲੂਮ ਹੋ ਰਹੀ ਸੀ ਜਿਵੇਂ ਗਗਨ ਮੰਡਲ ਵਿੱਚੋਂ ਆ ਰਹੀ ਹੈ। ਭਿਰਗੂ ਜੀ ਨੇ ਅਗੰਮ ਅਗੋਚਰ ਦਾ ਬੋਲ ਹੀ ਸੁਣਿਆ ਸੀ, ਪਰ ਆਪ ਨਹੀਂ ਦਿਸਦਾ ਸੀ।
ਅਕਾਲ ਮੂਰਤ ਦਾ ਜੀਵ ਨੂੰ ਉਸ ਵਕਤ ਦਰਸ਼ਨ ਹੁੰਦਾ ਹੈ ਜਦੋਂ ਇਨਸਾਨ ਦਾ ਦਸਵਾਂ ਦੁਆਰਾ ਖੁੱਲ੍ਹ ਜਾਵੇ। ਭਿਰਗੂ ਜੀ ਨਾਲ ਕੁਦਰਤ ਨੇ ਇਸ ਤਰ੍ਹਾਂ ਗੱਲਾਂ ਕੀਤੀਆਂ ਜਿਸ ਤਰ੍ਹਾਂ ਕਦੇ ਕੋਹਤੂਰ ਪਹਾੜ ਉੱਪਰ ਪ੍ਰਮਾਤਮਾ ਨੇ ਵਿਚਕਾਰ ਪਰਦਾ ਰੱਖ ਕੇ ਮੂਸੇ ਪੈਗੰਬਰ ਨਾਲ ਕੀਤੀਆਂ ਸਨ, ਜਿਸ ਦਾ ਕੁਛ ਅੰਤ ਨਹੀਂ ਲਿਆ ਜਾਂਦਾ। ਸਾਹਿਬ ਕਹਿੰਦੇ ਹਨ, ਹੇ ਈਸ਼ਵਰ ਜੀ, ਜਿੱਧਰ ਕਿੱਧਰ ਤੂੰ ਹੀ ਤੂੰ ਹੈ, ਤੇਰੇ ਨੂਰ ਦੀ ਚਮਕ ਪੱਤਰ ਪੱਤਰ ਜ਼ਰੇ ਜ਼ਰੇ ਉੱਪਰ ਪੈ ਰਹੀ ਹੈ। ਤੇਰਾ ਰੂਪ, ਤੇਰੇ ਚੋਜ ਸਭ ਤੋਂ ਨਿਆਰੇ ਹਨ। ਤੂੰ ਖੁਦ ਵੀ ਸਭਨਾਂ ਨਾਲੋਂ ਨਿਆਰੀ ਅਕਾਲ ਮੂਰਤ ਕੁਦਰਤੀ ਸੂਰਤ ਪ੍ਰਭੂ ਵਾਲਮੀਕ ਦਇਆਵਾਨ ਹੈ। ਬਚਿੱਤਰ ਬਚਿੱਤਰ ਬੋਲੀਆਂ ਵਿੱਚ ਇਸ ਤਰ੍ਹਾਂ ਜਾਨਵਰ ਆਲਾਪ ਕਰਦੇ ਹਨ, ਭਾਵੇਂ ਉਹ ਬਣਾਂ ਵਿੱਚ ਕੰਕਰਾਂ ਦਾ ਆਹਾਰ ਇਕੱਠਾ ਕਰਦੇ ਹਨ, ਫੇਰ ਵੀ ਪ੍ਰਭੂ ਵਾਲਮੀਕ ਦਇਆਵਾਨ ਜੀ ਦੇ ਸਭ ਤੋਂ ਵੱਡੇ ਭਜਨੀਕ ਹਨ। ਮਨ ਬੜਾ ਸਾਫ਼ ਹੈ, ਪਵਿੱਤਰ ਹੈ। ਗੁਰੂ ਸਾਹਿਬ ਕਹਿੰਦੇ ਹਨ, ਪਵਿੱਤਰ ਤੋਂ ਪਵਿੱਤਰ ਆਤਮਾ ਵਾਲੇ ਨਿਰਵੈਰ ਹਨ। ਜਾਨਵਰਾਂ ਦਾ ਕਿਸੇ ਨਾਲ ਕਿਸੇ ਵੀ ਰਕਮ ਦਾ ਵੈਰ ਵਿਰੋਧ ਨਹੀਂ, ਉਹ ਸਭ ਨੂੰ ਇੱਕੋ ਰੂਪ ਜਾਣਦੇ ਹਨ। ਜਾਨਵਰ ਪੂਰਨ ਸੰਨਿਆਸੀ ਤੇ ਇਮਾਨਦਾਰੀ ਤੇ ਸਬਰ ਸੰਤੋਖ ਵਾਲੇ ਪੁਤਲੇ ਹਨ। ਜਾਨਵਰ ਆਦਮੀ ਨਾਲੋਂ ਸਿਮਰਨ ਵਿੱਚ ਬਹੁਤ ਜਾਸਤੀ ਅੱਗੇ ਹੁੰਦੇ ਹਨ। ਜਾਨਵਰਾਂ ਵਰਗਾ ਸਿਮਰਨ ਆਦਮੀਆਂ ਕੋਲੋਂ ਨਹੀਂ ਹੋ ਸਕਦਾ। ਸਾਹਿਬ ਕਹਿੰਦੇ ਹਨ, ਕਿਉਂਕਿ ਆਦਮੀਆਂ ਦਾ ਮਨ ਬੜਾ ਚੰਚਲ ਹੁੰਦਾ ਹੈ, ਇਹਨਾਂ ਵਿੱਚੋਂ ਸਬਰ ਸੰਤੋਖ ਘੱਟ ਹੁੰਦਾ ਹੈ। ਸਤਿਗੁਰੂ ਕਹਿੰਦੇ ਹਨ ਕਿ ਮਨ ਲੋਭ ਲਾਲਚ ਵਿੱਚ ਆ ਕੇ ਪਲ ਪਲ ਥਾਲੀ ਦੇ ਪਾਣੀ ਵਾਂਗ ਡੋਲਦਾ ਰਹਿੰਦਾ ਹੈ। ਦੁਨੀਆ ਵਿੱਚ ਕੋਈ ਵਿਰਲਾ ਉੱਤਮ ਪੁਰਸ਼ ਹੁੰਦਾ ਹੈ ਜੋ ਇੱਕ ਰੱਬ ਤੇ ਭਰੋਸਾ ਰੱਖਦਾ ਹੈ। ਪੰਛੀ ਲੋਕ ਸਾਰੇ ਹੀ ਰੱਬ ਤੇ ਭਰੋਸਾ ਰੱਖਦੇ ਹਨ। ਆਦਮੀ ਧਨ ਜੋੜਦਾ ਹੈ, ਕਿ ਮੈਂ ਅਤੇ ਮੇਰੇ ਧੀਆਂ ਪੁੱਤਰ ਮੌਜ ਕਰ ਸਕਣ। ਪੰਛੀ ਲੋਕ ਧਨ ਨਹੀਂ ਜੋੜਦੇ, ਕਿਉਂਕਿ ਉਹਨਾਂ ਨੂੰ ਆਪਣੀ ਕੁਦਰਤ ਇਸ ਤਰ੍ਹਾਂ ਦਿਸ ਰਹੀ ਹੈ ਕਿ ਦੁਨੀਆ ਵਿੱਚ ਖਾਲੀ ਹੱਥ ਜਾਣਾ ਹੈ ਅਤੇ ਖਾਲੀ ਹੱਥ ਆਏ ਹਾਂ। ਸ਼ਲੋਕਾ। ਬੇਸ਼ੱਕ ਮਾਇਆ ਧਾਰੀ ਹੋਵੇ, ਜਾਂਦੀ ਵਾਰੀ ਹਰ ਕੋ ਰੋਵੇ। ਗੌਰ ਲੰਮਾ ਪਿਆ ਧੇਲਾ ਵੀ ਇੱਕ ਨਾਲ ਨਾ ਗਿਆ, ਰੱਖੇ ਉਸ ਦਾ ਨਹੀਂ ਖਿਆਲ, ਆਖਰ ਜਿਸ ਦੇ ਜਾਣਾ ਨਾਲ। ਸੱਚਾ ਇੱਕ ਹਰੀ ਹਰ ਬੰਦੇ, ਗਿਲ ਦਾਸਾ ਸਭ ਕੂੜੇ ਧੰਦੇ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਪੂਰਨ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਧੰਨ ਧੰਨ ਸੰਤ ਸਤਿਗੁਰੂ ਗੁਰੂ ਗੁਰਦੇਵ ਸਿੰਘ ਮਹਾਰਾਜ ਕੀ ਜੈ। ਸ਼੍ਰੀ ਆਦਿ ਧਰਮ ਗ੍ਰੰਥ ਸ਼੍ਰੀ ਰਮਾਇਣ ਸਾਹਿਬ ਮਹਾਰਾਜ ਕੀ ਜੈ। ਵਾਲਮੀਕ ਧਰਮ ਕੀ ਜੈ। ਵਾਲਮੀਕ ਤੀਰਥ ਕੀ ਜੈ। ਜੋ ਬੋਲੇ ਸੋ ਨਿਰਭੈ। ਸ੍ਰਿਸ਼ਟੀ ਕਰਤਾ ਵਾਲਮੀਕ ਦਇਆਵਾਨ ਕੀ ਜੈ।